ਸੋ ਸਾਰੀ ਸੰਗਤ ਨੇ ਜਿਹਨਾਂ ਦੀ ਕਿਰਪਾਲਤਾ ਕਰਨੀ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਹੀ ਸੰਗਤਾਂ ਅੱਜ Gurudwara sahib singh shaheedan Landran ਵਿਖੇ, ਆਪਾਂ ਨੂੰ ਪਤਾ ਹੀ ਹੈ 11ਵੇਂ ਸਾਲਾਨਾ ਸਮਾਗਮ ਜੋ ਮਨਾ ਰਹੇ ਹਾਂ, ਉਹਨਾਂ ਦੇ ਵਿੱਚ ਪਿਛਲੇ ਸਮੇਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਲੜੀ ਆਰੰਭ ਸੀ, ਜਿਨ੍ਹਾਂ ਦੀ ਸੰਪੂਰਨਤਾਈ ਕੱਲ 18 ਤਰੀਕ ਨੂੰ ਹੋਈ। ਅਨੇਕਾਂ ਹੀ ਤਰੀਕਿਆਂ ਦੇ ਨਾਲ ਕਿਸੇ ਨੇ ਤਨ ਕਰਕੇ, ਕਿਸੇ ਨੇ ਮਨ ਕਰਕੇ, ਕਿਸੇ ਨੇ ਧਨ ਕਰਕੇ ਗੁਰੂ ਚਰਨਾਂ ਦੀ ਹਾਜ਼ਰੀ ਭਰੀ ਹੈ। 2 ਦਿਨ ਦੇ ਦੀਵਾਨ ਰਾਤਰੀ ਦੇ 18 ਮਈ ਤੇ 19 ਮਈ। ਅੱਜ ਆਪਾਂ 19 ਮਈ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਹਾਂ, ਜਿਹਦੇ ਵਿੱਚ ਅਨੇਕਾਂ ਹੀ ਜਥਿਆਂ ਵੱਲੋਂ ਗੁਰੂ ਵਿਚਾਰ, ਬਾਣੀ ਦੀ ਵਿਚਾਰ ਦੇ ਨਾਲ ਜੋੜਨਾ ਕੀਤਾ ਹੈ, ਸਾਂਝ ਪਾਈ ਹੈ। ਥੋੜੇ ਸਮੇਂ ਦੇ ਲਈ ਆਪਾਂ ਨੇ ਪ੍ਰੇਮ ਗੁਰੂ ਦੇ ਚਰਨਾਂ ਦੇ ਨਾਲ ਕਿਸ ਤਰ੍ਹਾਂ ਪਾਉਣਾ ਹੈ, ਕਿਵੇਂ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ, ਕਿਉਂਕਿ ਜਿਹੋ ਜਿਹੀ ਸਾਡੀ ਪ੍ਰੀਤ ਹੋਏਗੀ ਗੁਰੂ ਚਰਨਾਂ ਦੇ ਨਾਲ, ਉਹੋ ਜਿਹਾ ਹੀ ਗੁਰੂ ਨੇ ਸਾਨੂੰ ਫਲ ਦੇਣਾ ਹੈ। ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਦੇਖਦੇ ਹਾਂ, ਸੁਣਦੇ ਹਾਂ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਪਿਆਰ ਵਾਲੇ ਸਿੱਖ ਹੋਏ ਨੇ, ਪਿਆਰ ਵਾਲੇ, ਕਿਉਂਕਿ ਮਰ ਜੀਵੜੇ ਸਿੱਖ ਨੇ ਜਿਹੜੇ ਪ੍ਰੇਮ ਦੇ ਅੰਦਰ, ਗੁਰੂ ਦੇ ਪ੍ਰੇਮ ਦੇ ਅੰਦਰ ਕੁਰਬਾਨੀਆਂ ਦਿੰਦੇ ਨੇ, ਸ਼ਹੀਦੀਆਂ ਦਿੰਦੇ ਨੇ।
ਮੂਸਣ ਅਤੇ ਸੁਮਣ, ਮੂਸਣ ਪਿਤਾ ਹੈ, ਸੁਮਨ ਹੈ ਜਿਹੜਾ ਉਹਦਾ ਪੁੱਤਰ ਹੈ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਲਾਕੇ ਦੇ ਵਿੱਚ ਸੰਗਤਾਂ ਨੂੰ ਤਾਰਦੇ ਹੋਏ ਵਿਚਰ ਰਹੇ ਨੇ। ਦੋਨੋਂ ਹੀ ਪਿਤਾ ਤੇ ਪੁੱਤਰ ਗੁਰੂ ਚਰਨਾਂ ਦੇ ਨਾਲ ਪ੍ਰੇਮ ਕਰਦੇ ਨੇ, ਬਾਣੀ ਦੇ ਨਾਲ, ਨਾਮ ਦੇ ਨਾਲ ਪ੍ਰੇਮ ਹੈ, ਅੰਦਰੋਂ ਜੁੜੇ ਹੋਏ ਨੇ। ਪਤਾ ਲੱਗਦਾ ਹੈ ਕਿ ਸਾਡੇ ਇਲਾਕੇ ਦੇ ਅੰਦਰ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਏ ਨੇ। ਅੰਦਰ ਪ੍ਰੇਮ ਹੋਣ ਦੇ ਕਾਰਨ ਕਹਿੰਦੇ ਪ੍ਰੇਮ ਦੇ ਵਿੱਚ ਮਨ ਦੇ ਅੰਦਰ ਫੁਰਨਾ ਬਣਦਾ ਹੈ। ਆਪਸ ਦੇ ਵਿੱਚ ਵਿਚਾਰ ਕਰਦੇ ਨੇ ਕਿ ਗੁਰੂ ਸਾਡੇ ਇਲਾਕੇ ਦੇ ਵਿੱਚ ਆਇਆ ਹੈ, ਇਹ ਸਮਾਂ ਬਾਰ-ਬਾਰ ਪ੍ਰਾਪਤ ਨਹੀਂ ਹੋਣਾ। ਜਿਵੇਂ ਅੱਜ ਆਪਾਂ ਨੂੰ ਇਹ ਸਤ ਸੰਗ ਦੀ ਘੜੀ ਹੈ, ਇਹ ਸਤ ਸੰਗਤ ਦੇ ਵਿੱਚ ਆ ਕਰਕੇ ਜੀਵਨ ਬਦਲ ਜਾਂਦਾ ਹੈ। ਕੋਈ ਮਾੜਾ ਸਮਾਂ ਜੋ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਹੁੰਦਾ ਹੈ, ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਸਤ ਸੰਗਤ ਦੇ ਵਿੱਚ ਆ ਕੇ ਕੱਟਿਆ ਜਾਂਦਾ ਹੈ। ਕੱਟਿਆ ਜਾ ਸਕਦਾ ਹੈ ਜੇ ਸਾਡਾ ਪ੍ਰੇਮ ਗੁਰੂ ਦੇ ਨਾਲ ਅੰਦਰੋਂ ਹੋਵੇਗਾ। ਐਸੇ ਤਰ੍ਹਾਂ ਹੀ ਦੋਨੋਂ ਪਿਤਾ ਤੇ ਪੁੱਤਰ ਆਪਸ ਦੇ ਵਿੱਚ ਵਿਚਾਰ ਕਰਦੇ ਨੇ, ਸਲਾਹ ਕਰਦੇ ਨੇ। ਗਰੀਬੀ ਬਹੁਤ ਹੈ ਪਰਿਵਾਰ ਦੇ ਅੰਦਰ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਕੋਲ ਜ਼ਿਆਦਾ ਮਾਇਆ ਹੈ ਉਹ ਮਾਇਆ ਦੇ ਵਿੱਚ ਹੀ ਲਪਟ ਕੇ ਰਹਿ ਗਏ ਨੇ। ਉਹਨਾਂ ਨੂੰ ਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ ਨਹੀਂ ਹੈ, ਉਹ ਮਾਇਆ ਦੇ ਪਿੱਛੇ ਹੀ ਭੱਜਦੇ ਨੇ। ਪਰ ਜਿਹੜੇ ਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ ਕਰਦੇ ਨੇ, ਕਹਿੰਦੇ ਉਹਨਾਂ ਨੂੰ ਤੋੜਨ ਵਾਲਾ ਵੀ ਕੋਈ ਨਹੀਂ ਹੈ। ਸੁਮਨ ਅਤੇ ਮੋਸਣ ਦੋਨੋਂ ਆਪਸ ਦੇ ਵਿੱਚ ਵਿਚਾਰ ਕਰਦੇ ਨੇ, ਸਲਾਹ ਕਰਦੇ ਨੇ ਕਿ ਗੁਰੂ ਨੂੰ ਆਪਣੇ ਗ੍ਰਹਿ ਵਿਖੇ ਨਾਲ ਸੰਗਤਾਂ ਨੂੰ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਜਾਏ। ਜਾ ਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦੇ ਅੰਦਰ ਬੇਨਤੀ ਕਰਦੇ ਦੋਨੋਂ ਪਿਤਾ ਤੇ ਪੁੱਤਰ, ਕਹਿੰਦੇ ਮਹਾਰਾਜ ਸਾਡੇ ਮਨ ਦੀ ਇੱਛਾ ਹੈ ਕਿ ਅਸੀਂ ਆਪ ਜੀ ਨੂੰ ਆਪਣੇ ਘਰ ਬੁਲਾ ਕੇ ਤੇ ਸੰਗਤਾਂ ਨੂੰ ਬੁਲਾ ਕੇ ਪ੍ਰਸ਼ਾਦੇ ਪਾਣੀ ਦੀ ਸੇਵਾ ਕਰੀਏ, ਪਰ ਜਿਹੜਾ ਅੱਜ ਸਮਾਂ ਚੱਲ ਰਿਹਾ ਹੈ, ਅੱਜ ਦੇ ਸਮੇਂ ਦੇ ਅੰਦਰ, ਪਹਿਲਾਂ ਪਿਛਲੇ ਸਮਿਆਂ ਦੇ ਅੰਦਰ ਆਪਣੇ ਪਰਿਵਾਰਾਂ ਦੇ ਅੰਦਰ ਆਪਾਂ ਜੇ ਦੇਖੀਏ ਤਾਂ ਹਰ ਇੱਕ ਪਰਿਵਾਰ ਦੇ ਅੰਦਰ, ਪਿੰਡਾਂ ਦੇ ਅੰਦਰ ਲੋਕੀ ਆਪਣੇ ਘਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਜ਼ਰੂਰ ਕਰਵਾਉਂਦੇ ਸੀ, ਕਿਉਂਕਿ ਇਸ ਸਮੇਂ ਦੇ ਅੰਦਰ ਦਸਵੰਧ ਤੇ ਗੁਰੂ ਦੇ ਚਰਨਾਂ ਦੇ ਨਾਲ ਪ੍ਰੇਮ, ਗੁਰੂ ਦੇ ਚਰਨ ਆਪਣੇ ਗ੍ਰਹਿ ਵਿਖੇ ਪਾਉਣੇ। ਅੱਜ ਇਹ ਸਮਾਂ ਸਾਤੋਂ ਵਿਸਰਦਾ ਜਾ ਰਿਹਾ ਹੈ। ਹੁਣ ਜੇ ਕਿਸੇ ਦੇ ਘਰੇ ਮਾੜਾ ਸਮਾਂ ਆਉਂਦਾ ਹੈ, ਮਰਗ ਹੁੰਦੀ ਹੈ, ਤਾਂ ਵੀ ਪਰਿਵਾਰ ਕੀ ਸੋਚਦਾ ਹੈ, ਸਹਿਜ ਪਾਠ ਨਹੀਂ, ਸੁਖਮਨੀ ਸਾਹਿਬ ਦਾ ਪਾਠ ਹੋ ਜਾਏ, ਪਰ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ। ਜਿਵੇਂ ਮੂਸਣ ਤੇ ਸੁਮਨ ਦਾ ਪ੍ਰੇਮ ਹੈ ਗੁਰੂ ਨੂੰ ਆਪਣੇ ਗ੍ਰਹਿ ਵਿਖੇ ਬੁਲਾਉਣ ਦਾ। ਕਹਿੰਦੇ ਸਾਰੀ ਤਿਆਰੀ ਕਰਨ ਦੇ ਲਈ ਗਰੀਬੀ ਘਰ ਦੇ ਅੰਦਰ ਹੈ। ਉਧਰ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕਹਿਣਾ ਕੀਤਾ, ਬਚਨ ਮੰਨਿਆ ਗੁਰੂ ਦਾ, ਆਪਣੇ ਘਰ ਸੰਗਤਾਂ ਨੂੰ ਬੁਲਾਉਣਾ ਹੈ ਤੇ ਉਹਨਾਂ ਦੀ ਸੇਵਾ ਪਾਣੀ ਕਰਨੀ ਹੈ, ਪਰ ਪੈਸਾ ਕੋਈ ਨਹੀਂ, ਪੈਸਾ ਕੋਈ ਨਹੀਂ ਹੈ। ਉਧਰ ਕਹਿੰਦੇ ਸਮਾਂ ਨੇੜੇ ਆ ਰਿਹਾ ਹੈ, ਜਿਹੜਾ ਦਿਨ ਗੁਰੂ ਨੇ ਆਉਣ ਦਾ ਦਿੱਤਾ ਹੈ। ਸਮਾਂ ਨੇੜੇ ਆ ਰਿਹਾ ਹੈ, ਉਧਰ ਮਾਇਆ ਦਾ ਪ੍ਰਬੰਧ ਨਹੀਂ ਹੋ ਰਿਹਾ। ਕਹਿੰਦੇ ਪਹਿਲਾਂ ਸੇਠ ਨੇ ਹਾਂ ਕਰ ਦਿੱਤੀ, ਸੇਠ ਨੇ ਹਾਂ ਕਰ ਦਿੱਤੀ ਕਿ ਮੈਂ ਤੁਹਾਨੂੰ ਮਾਇਆ ਦੇ ਦਿਆਂਗਾ, ਕਿ ਮੈਂ ਬਾਅਦ ਚ, ਕਿਉਂਕਿ ਜਿਹੜਾ ਮੂਸਣ ਹੈ ਉਹਦੇ ਕੋਲ ਨੌਕਰੀ ਕਰਦਾ ਸੀ ਸੇਠ ਦੇ ਕੋਲ। ਜਦੋਂ ਸਮਾਂ ਨੇੜੇ ਆਇਆ, ਕਹਿੰਦੇ ਜਵਾਬ ਮਿਲ ਗਿਆ ਕਿ ਮੈਂ ਮਾਇਆ ਨਹੀਂ ਦੇ ਸਕਦਾ। ਜਦੋਂ ਜਵਾਬ ਮਿਲ ਗਿਆ, ਕਹਿੰਦੇ ਦੋਨੋਂ ਪਿਤਾ ਤੇ ਪੁੱਤਰ ਘਰ ਦੇ ਅੰਦਰ ਪਏ ਨੇ ਤੇ ਮਨ ਦੇ ਅੰਦਰ ਰੋਸ ਹੈ ਕਿ ਸੇਠ ਨੇ ਜਵਾਬ ਦੇ ਦਿੱਤਾ ਕਿ ਗੁਰੂ ਦੇ ਚਰਨਾਂ ਦੇ ਵਿੱਚ ਅਸੀਂ ਬੇਨਤੀ ਕੀਤੀ ਹੈ, ਇਹ ਸਮਾਂ ਵੀ ਅਸੀਂ ਆਪਣੇ ਹੱਥ ਤੋਂ ਗਵਾਉਣਾ ਨਹੀਂ ਚਾਹੁੰਦੇ, ਗਵਾਉਣਾ ਨਹੀਂ ਚਾਹੁੰਦੇ। ਕਹਿੰਦੇ ਵਿਚਾਰ ਕਰਦੇ ਨੇ। ਕਹਿੰਦੇ ਜਦੋਂ ਮੂਸਣ ਉਦਾਸ ਬੈਠਾ ਹੈ, ਸੁਮਨ ਦੇ ਨਾਲ ਵਿਚਾਰ ਕਰਦਾ ਹੈ ਕਿ ਉਧਰ ਸੇਠ ਨੇ ਵੀ ਜਵਾਬ ਦੇ ਦਿੱਤਾ ਹੈ, ਉਧਰ ਸੇਠ ਨੇ ਜਵਾਬ ਦੇ ਦਿੱਤਾ ਹੈ, ਮਾਇਆ ਦਾ ਪ੍ਰਬੰਧ ਨਹੀਂ ਹੋ ਰਿਹਾ। ਦਿਨ ਨੇੜੇ ਆ ਰਿਹਾ ਹੈ ਜਿਹੜੇ ਦਿਨ ਗੁਰੂ ਜੀ ਨੇ ਆਉਣਾ ਸੀ। ਜਦੋਂ ਕਹਿੰਦੇ ਆਪਸ ਦੇ ਵਿੱਚ ਵਿਚਾਰ ਕੀਤੀ, ਕਹਿੰਦੇ ਜਿਹੜਾ ਮੋਹਸਨ ਹੈ ਉਹ ਕਹਿੰਦਾ, ਪਿਤਾ ਜੀ ਮੈਂ ਤੁਹਾਨੂੰ ਇੱਕ ਰਾਏ ਦਿਆਂ ਜੇ ਤੁਸੀਂ ਮੰਨੋ। ਕਹਿੰਦਾ ਦੱਸੋ। ਕਹਿੰਦਾ ਜੇ ਗੁਰੂ ਨੂੰ ਹਾਜ਼ਰ ਜਾਣ ਕੇ ਆਪਾਂ ਸੇਠ ਦੇ ਘਰ ਚੋਰੀ ਕਰ ਆਈਏ, ਆਪਾਂ ਉਹਦੀ ਮਾਇਆ ਮੋੜ ਦੇਵਾਂਗੇ, ਬਾਅਦ ਦੇ ਵਿੱਚ ਜਦੋਂ ਸੰਗਤਾਂ ਦੀ ਸੇਵਾ ਹੋ ਜਾਏਗੀ ਆਪਾਂ ਉਹਨੂੰ ਦੱਸ ਦਿਆਂਗੇ ਸੇਠ ਨੂੰ, ਫਿਰ ਬਾਅਦ ਵਿੱਚ ਜੋ ਹੋਏਗਾ ਉਹ ਦੇਖਿਆ ਜਾਏਗਾ, ਆਪਾਂ ਉਹਦੀ ਮਾਇਆ ਮੋੜ ਦਿਆਂਗੇ। ਕਹਿੰਦੇ ਵਿਚਾਰ ਬਣੀ, ਮੋਸਨ ਤੇ ਸੁਮਨ ਦੋਨੋਂ ਰਾਤ ਦੇ ਸਮੇਂ ਸੇਠ ਦੇ ਘਰ ਦੀ ਛੱਤ ਦੇ ਉੱਤੇ ਜਾਂਦੇ। ਛੱਤ ਦੇ ਉੱਤੇ ਜਾ ਕੇ ਕਹਿੰਦੇ ਜਿਹੜਾ ਮੋਸਨ ਹੈ ਸੁਮਨ ਨੂੰ ਛੱਤ ਦੇ ਹੇਠਾਂ ਉਤਾਰ ਦਿੰਦਾ ਹੈ, ਪੁੱਤਰ ਨੂੰ ਆਪਣੇ ਨੂੰ। ਕਹਿੰਦੇ ਪਿਤਾ ਪੁੱਤਰ ਨੂੰ ਉਸ ਮੋਗੇ ਦੇ ਵਿੱਚੋਂ ਦੀ ਹੇਠਾਂ ਉਤਾਰ ਦਿੰਦਾ ਹੈ। ਹੇਠਾਂ ਜਾ ਕੇ ਕਹਿੰਦੇ ਜਿੰਨੀ ਲੋੜ ਅਨੁਸਾਰ ਮਾਇਆ ਹੈ ਉਹ ਲੈ ਲੈਂਦੇ ਨੇ। ਮਾਇਆ ਲੈ ਕੇ ਕਹਿੰਦੇ ਜਦੋਂ ਆਪਣੇ ਪੁੱਤਰ ਨੂੰ ਉੱਪਰ ਖਿੱਚਦਾ ਹੈ, ਉਹ ਮੋਘੇ ਦੇ ਵਿੱਚ ਜਦੋਂ ਕਹਿੰਦੇ ਸਰੀਰ ਨੀਚੇ ਗਿਆ ਤਾਂ ਬੜੇ ਆਰਾਮ ਦੇ ਨਾਲ ਚਲੇ ਗਿਆ। ਜਦੋਂ ਉੱਪਰ ਆਉਂਦਾ ਹੈ ਜੀ, ਕਹਿੰਦੇ ਉਹ ਸਰੀਰ ਫਸ ਜਾਂਦਾ ਹੈ, ਗਰਦਨ ਉੱਪਰ ਆ ਜਾਂਦੀ ਹੈ। ਜਦੋਂ ਗਰਦਨ ਉੱਪਰ ਆ ਜਾਂਦੀ ਹੈ, ਧੜ ਥੱਲੇ ਫਸ ਜਾਂਦਾ ਹੈ। ਮੋਸਣ ਦੇਖਦਾ ਹੈ, ਬੜਾ ਪ੍ਰਯਾਸ ਕਰਦੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਿਕਲ ਜਾਵੇ। ਜਦੋਂ ਕੋਈ ਬਾਹ ਨਾ ਚੱਲੀ, ਉਧਰ ਦਿਨ ਚੜ੍ਹਨ ਨੂੰ ਹੋ ਗਿਆ। ਕਹਿੰਦੇ ਸੁਮਨ ਮੋਸਣ ਨੂੰ ਕਹਿੰਦਾ ਹੈ, ਕਹਿੰਦਾ ਪਿਤਾ ਜੀ ਹੁਣ ਹੋਰ ਕੋਈ ਚਾਰਾ ਨਹੀਂ ਹੈ, ਸੇਠ ਦਾ ਪਰਿਵਾਰ ਵੀ ਉੱਠ ਜਾਏਗਾ, ਜੇ ਉਹਨੇ ਸਾਨੂੰ ਪਛਾਣ ਲਿਆ ਤਾਂ ਗੁਰੂ ਦੀ ਨਿਰਾਦਰੀ ਹੋਏਗੀ ਕਿ ਗੁਰੂ ਦੇ ਸਿੱਖ ਇਹੋ ਜਿਹੇ ਕਾਰਜ ਕਰਦੇ। ਕਹਿੰਦਾ ਫੇਰ ਹੁਣ ਕੀ ਕੀਤਾ ਜਾਏ? ਕਹਿੰਦਾ ਪਿਤਾ ਜੀ ਤੁਸੀਂ ਜਿਹੜੀ ਤੁਹਾਡੇ ਕੋਲ ਤਲਵਾਰ ਹੈ ਉਹਦੇ ਨਾਲ ਮੇਰਾ ਸੀਸ ਵੱਢ ਦਿਓ। ਸੀਸ ਤੁਸੀਂ ਧੜ ਤੋਂ ਅਲੱਗ ਹੋ ਜਾਏਗਾ, ਧੜ ਨੀਚੇ ਡਿੱਗ ਪਏਗੀ ਤਾਂ ਪਹਿਚਾਣ ਨਹੀਂ ਹੋਵੇਗੀ ਕਿਹਦੀ ਧੜ ਹੈ ਇਹ। ਜਿਹੜਾ ਸੀਸ ਹੈ ਤੁਸੀਂ ਆਪਣੇ ਨਾਲ ਲੈ ਜਾਣਾ। ਕਹਿੰਦੇ ਕਿਤੇ ਪਿਤਾ ਪੁੱਤ ਨੂੰ ਵੱਢਦਾ ਹੈ ਗੁਰੂ ਦੇ ਲਈ, ਕਿਤੇ ਪੁੱਤ ਪਿਤਾ ਨੂੰ ਵੀ ਵੱਢਦਾ ਹੈ।
ਭਾਈ ਜੈਤਾ ਜੀ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸੀਸ ਲੈ ਕੇ ਆਉਣਾ ਸੀ, ਕਹਿੰਦੇ ਪਿਤਾ ਨੇ ਕਿਹਾ ਇਹ ਤੋਂ ਵੱਡੀ ਸੇਵਾ ਕਿਹੜੀ ਹੋਈ। ਫਿਰ ਭਾਈ ਜੈਤਾ ਜੀ ਨੇ ਆਪਣੀ ਤਲਵਾਰ ਦੇ ਨਾਲ ਆਪਣੇ ਪਿਤਾ ਦਾ ਸੀਸ ਵੱਢ ਕੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੀ ਜਗ੍ਹਾ ਰੱਖਿਆ ਸੀ, ਫਿਰ ਉਹ ਸੀਸ ਲੈ ਕੇ ਆਏ ਸੀ। ਅੱਜ ਪੁੱਤਰ ਦਾ ਸੀਸ ਪਿਤਾ ਨੇ ਵੱਢਣਾ ਹੈ। ਕਿਹਦੇ ਲਈ? ਗੁਰੂ ਦੇ ਲਈ। ਅੱਜ ਅਸੀਂ ਗੁਰੂ ਤੋਂ ਮੁਨਕਰ ਹੋਏ ਹਾਂ। ਅੱਜ ਆਪਾਂ ਕਿਸੇ ਨੂੰ ਕਹਿੰਦੇ ਆ ਨਾ ਸੰਗਤ ਦੇ ਵਿੱਚ ਕਿ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਓ, ਖੰਡੇ ਦੀ ਪਾਹੁਲ ਪ੍ਰਾਪਤ ਕਰਕੇ ਗੁਰੂ ਵਾਲੇ ਬਣ ਜਾਓ। ਹਰ ਇੱਕ ਦੀ ਇੱਕ ਜਵਾਬ ਹੁੰਦਾ ਹੈ, ਆਪਾਂ ਸਭ ਨੂੰ ਪਤਾ ਹੈ। ਜਿਨ੍ਹਾਂ ਨੇ ਹਾਲੇ ਤੱਕ ਅੰਮ੍ਰਿਤ ਨਹੀਂ ਛਕਿਆ, ਸਭ ਨੂੰ ਪਤਾ ਹੈ ਕੀ ਜਵਾਬ ਹੁੰਦਾ ਹੈ ਕਿ ਹਲੇ ਸਮਾਂ ਨਹੀਂ ਹੈ। ਉਹ ਸਮਾਂ ਕਦੋਂ ਆਣਾ ਹੈ ਉਹ ਪਤਾ ਨਹੀਂ ਹੈ, ਕਿਉਂਕਿ ਇਹ ਸਵਾਸ ਗੁਰੂ ਦੀ ਦਾਤ ਹੈ। ਅਗਲਾ ਸਵਾਸ ਆਵੇ ਜਾਂ ਨਾ ਆਵੇ, ਇਹ ਗੁਰੂ ਦੇ ਹੱਥ ਦੇ ਵਿੱਚ ਹੈ ਸਾਰੀ ਖੇਡ। ਕਹਿੰਦੇ ਉਧਰ ਸੀਸ ਵੱਢ ਕੇ ਜਿਹੜਾ ਮੂਸਣ ਹੈ ਆਪਣੇ ਘਰ ਲੈ ਜਾਂਦਾ ਹੈ। ਦਿਨ ਚੜ੍ਹਦਾ ਹੈ, ਸੇਠ ਜਦੋਂ ਪਰਿਵਾਰ ਸੇਠ ਦਾ ਉੱਠਦਾ ਹੈ, ਸੇਠ ਦੇਖਦਾ ਹੈ ਕਿ ਬਿਨਾਂ ਸੀਸ ਤੋਂ ਧੜ ਪਿਆ ਹੈ, ਬਿਨਾਂ ਸੀਸ ਤੋਂ ਧੜ ਪਿਆ ਹੈ। ਕਹਿੰਦੇ ਸੇਠ ਡਰਦਾ ਹੈ ਕਿ ਕਿਤੇ ਮੈਨੂੰ ਫੜ ਨਾ ਲਿਆ ਜਾਵੇ, ਕਿ ਕਤਲ ਮੇਰੇ ਗਲ ਨਾ ਪੈ ਜਾਵੇ। ਫਿਰ ਜਾਂਦਾ ਹੈ ਮੁਸਨ ਦੇ ਘਰੇ, ਕਹਿੰਦਾ ਜੋ ਮਰਜ਼ੀ ਕਰ, ਜਿਹੜਾ 500 ਰੁਪਿਆ ਨਹੀਂ ਦੇ ਰਿਹਾ ਸੀ, ਕਹਿੰਦਾ ਜਿੰਨੇ ਮਰਜ਼ੀ ਪੈਸੇ ਲੈ। ਉਹ ਧੜ ਚੱਕ ਕੇ ਉਹਨੂੰ ਕਿਤੇ ਠੀਹੇ ਲਾ ਦੇ, ਜਿੰਨੇ ਮਰਜ਼ੀ ਪੈਸੇ ਲੈ ਲੈ। ਕਹਿੰਦੇ ਜਾ ਕੇ ਜਦੋਂ ਆਪਣੇ ਪੁੱਤ ਦਾ ਧੜ ਲੈ ਕੇ ਆਉਂਦਾ ਹੈ, ਕਹਿੰਦੇ ਉੱਥੇ ਨਾਲ ਸੀਸ ਜੋੜ ਕੇ ਰੱਖ ਦਿੰਦਾ ਹੈ। ਉਧਰ ਹਲਵਾਈ ਆ ਜਾਂਦੇ ਨੇ, ਕਹਿੰਦੇ ਸਾਰੀਆਂ ਰਸਦਾਂ ਬਸਦਾਂ ਤਿਆਰ ਹੋ ਰਹੀਆਂ ਨੇ, ਲੰਗਰ ਤਿਆਰ ਹੋ ਰਹੇ ਨੇ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਹੁੰਚ ਗਏ। ਜਦੋਂ ਪਹੁੰਚ ਕੇ ਕਹਿੰਦੇ ਪ੍ਰਸ਼ਾਦੇ ਦਾ ਥਾਲਾ ਤਿਆਰ ਹੋਇਆ ਗੁਰੂ ਦੇ ਲਈ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅੱਗੇ ਜਦੋਂ ਮੂਸਣ ਪ੍ਰਸਾਦੇ ਦਾ ਥਾਲਾ ਤਿਆਰ ਕਰਕੇ ਲੈ ਕੇ ਜਾਂਦਾ ਹੈ, ਕਹਿੰਦਾ ਮਹਾਰਾਜ ਭੋਗ ਲਾ ਦਿਓ, ਭੋਗ ਲਾ ਦਿਓ। ਜਦੋਂ ਭੋਗ ਦਾ ਥਾਲਾ ਲੈ ਕੇ ਜਾਂਦਾ, ਕਹਿੰਦੇ ਮੂਸਣਾ, ਜਿੱਦਣ ਤੂੰ ਸਾਨੂੰ ਬੇਨਤੀ ਕਰਨ ਗਿਆ ਸੀ, ਤੇਰੇ ਨਾਲ ਤੇਰਾ ਪੁੱਤਰ ਸੀ, ਤੇਰੇ ਨਾਲ ਤੇਰਾ ਪੁੱਤਰ ਸੀ। ਕਹਿੰਦੇ ਬੜੀਆਂ ਬੇਨਤੀਆਂ ਕਰਦਾ ਸੀ ਕਿ ਮੈਂ ਇੰਜ ਕਰਾਂਗਾ, ਮੈਂ ਇੰਜ ਕਰਾਂਗਾ, ਅੱਜ ਉਹ ਕਿੱਥੇ ਹੈ? ਕਹਿੰਦਾ ਮਹਾਰਾਜ ਇੱਥੇ ਹੀ ਜਵਾਕਾਂ ਦੇ ਨਾਲ ਖੇਡਣ ਗਿਆ, ਝੂਠ ਬੋਲਦਾ ਹੈ। ਕਹਿੰਦੇ ਅੱਛਾ, ਫਿਰ ਸੱਦ ਕੇ ਤਾਂ ਲੈ ਆ, ਸੱਦ ਕੇ ਲੈ ਕੇ ਆ। ਕਹਿੰਦਾ ਮਹਾਰਾਜ ਤੁਸੀਂ ਪ੍ਰਸ਼ਾਦਾ ਛਕ ਲਿਓ, ਆ ਜਾਏਗਾ। ਕਹਿੰਦੇ ਨਹੀਂ, ਜਦੋਂ ਤੱਕ ਤੇਰਾ ਪੁੱਤਰ ਆ ਕੇ ਪ੍ਰਸ਼ਾਦਾ ਨਹੀਂ ਛਕਾਉਂਦਾ, ਅਸੀਂ ਪ੍ਰਸ਼ਾਦਾ ਨਹੀਂ ਛਕਣਾ। ਪਹਿਲਾਂ ਪੇਪਰ ਹੋਰ ਸੀ, ਇਹ ਹੁਣ ਪੇਪਰ ਮਾਲਕ ਨੇ ਹੋਰ ਵੱਡਾ ਪਾ ਦਿੱਤਾ, ਹੋਰ ਵੱਡਾ ਪੇਪਰ ਪੈ ਗਿਆ। ਜਦੋਂ ਕਹਿੰਦੇ ਮਹਾਰਾਜ ਨੇ ਪ੍ਰਸ਼ਾਦਾ ਛਕਣ ਤੋਂ ਜਵਾਬ ਦੇ ਦਿੱਤਾ ਕਿ ਜਦੋਂ ਤੱਕ ਤੇਰਾ ਪੁੱਤਰ ਪ੍ਰਸ਼ਾਦਾ ਨਹੀਂ ਛਕਾਉਂਦਾ, ਮੈਂ ਨਹੀਂ ਛਕਦਾ। ਕਹਿੰਦੇ ਮੂਸਣ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ। ਕਹਿੰਦੇ ਪੁੱਛਦੇ ਨੇ ਮਹਾਰਾਜ, ਕਹਿੰਦੇ ਭਾਈ ਕੀ ਗੱਲ ਹੈ, ਕੀ ਗੱਲ ਹੈ? ਕਹਿੰਦੇ ਫਿਰ ਨਾਲੇ ਰੋਂਦਾ ਹੈ, ਨਾਲੇ ਕਹਿੰਦੇ ਮਹਾਰਾਜ ਨੂੰ ਕਹਿੰਦਾ ਹੈ, ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਮੇਰਾ ਨੀ ਬੁਲਾਇਆ ਬੋਲਦਾ, ਮੇਰਾ ਨੀ ਬੁਲਾਇਆ ਬੋਲਦਾ।
ਮੇਰਾ ਨੀ ਬੁਲਾਇਆ ਬੋਲਦਾ, ਮੇਰਾ ਨੀ ਬੁਲਾਇਆ ਬੋਲਦਾ।
ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ
ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ। ਆਵਾਜ਼ ਮਾਰ ਕੇ ਬੁਲਾ ਲੋ ਸੱਚੇ ਪਾਤਸ਼ਾਹ, ਮੇਰਾ ਨੀ ਬੁਲਾਇਆ ਬੋਲਦਾ।
ਕਹਿੰਦੇ ਫੇਰ ਜਦੋਂ ਕਹਿੰਦੇ ਮੋਸਣ ਅੱਖਾਂ ਭਰ ਆਉਂਦਾ ਹੈ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਿਰ ਆਵਾਜ਼ਾਂ ਮਾਰਦੇ, ਆਵਾਜ਼ਾਂ ਮਾਰਦੇ ਨੇ, ਕਹਿੰਦੇ ਸੁਮਨਾ ਆ ਜਾ। ਕਹਿੰਦੇ ਫਿਰ ਉਧਰ ਆਵਾਜ਼ ਪੈਂਦੀ ਹੈ, ਉਧਰ ਸੁਮਨ ਜਿਹਦਾ ਸੀਸ ਧੜ ਤੋਂ ਵੱਖ ਹੈ, ਕਹਿੰਦੇ ਉੱਠ ਕੇ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਆ ਜਾਂਦਾ ਹੈ। ਇਹੋ ਜਿਹਾ ਗੁਰੂ ਹੈ ਮਰ ਜੀਵੜਾ, ਆਪਣੇ ਪਿਆਰਿਆਂ ਨੂੰ ਮਰ ਜੀਵੜੇ ਬਣਾਉਣ ਵਾਲਾ। ਸਾਨੂੰ ਉਹ ਤੇ ਭਰੋਸਾ ਨਹੀਂ, ਅਸੀਂ ਉਹਦੇ ਬਣਦੇ ਨਹੀਂ, ਉਹਦੇ ਚਰਨਾਂ ਦੇ ਨਾਲ ਨਹੀਂ ਜੁੜਦੇ। ਫਿਰ ਜਦੋਂ ਸਾਡਾ ਸਮਾਂ ਆਉਣਾ ਨਾ ਇਸ ਸੰਸਾਰ ਤੋਂ ਜਾਣ ਦਾ, ਫਿਰ ਕੀ ਜਵਾਬ ਲੈ ਕੇ ਜਾਵਾਂਗੇ, ਕੀ ਜਵਾਬ ਹੋਏਗਾ ਸਾਡੇ ਕੋਲ? ਪੜ੍ਹੀਏ। ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਂਗਾ? ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਂਗਾ?
ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਵੇਂਗਾ?
ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਵੇਂਗਾ?
ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਂਗਾ? ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਂਗਾ?
ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਂਗਾ? ਜਦੋਂ ਧਰਮ ਰਾਜੇ ਨੇ ਲੇਖਾ ਮੰਗਿਆ, ਫੇਰ ਕੀ ਜਵਾਬ ਦੇਵੇਂਗਾ?
ਫੇਰ ਸਾਡੇ ਕੋਲ ਕੋਈ ਜਵਾਬ ਨਹੀਂ ਹੋਣਾ। ਇਹ ਸਮਾਂ ਸਾਨੂੰ ਬਾਰ-ਬਾਰ ਨਹੀਂ ਮਿਲਣਾ। ਜਿਹੜਾ ਇਹ ਇੱਕ ਘੜੀ, ਸਕਿੰਟ, ਮਿੰਟ ਜੋ ਲੰਘ ਗਿਆ, ਵਾਪਸ ਨਹੀਂ ਆਉਣਾ। ਇਸ ਕਰਕੇ ਜਿਹੜਾ ਸਮਾਂ ਸਾਡੇ ਕੋਲ ਗੁਰੂ ਦੀ ਰਹਿਮਤ ਹੈ, ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ। ਜਿਹੜੀਆਂ ਸੰਗਤਾਂ ਅੰਮ੍ਰਿਤ ਸੰਚਾਰ ਕਰਨਾ ਚਾਹੁੰਦੀਆਂ ਨੇ, 21 ਤਰੀਕ ਸਵੇਰੇ 11 ਵਜੇ ਅੰਮ੍ਰਿਤ ਸੰਚਾਰ ਹੋਵੇਗਾ। ਉਹ ਆਪਣੇ ਨਾਮ ਦਰਜ ਕਰਾ ਸਕਦੀਆਂ ਨੇ, ਕਿਉਂਕਿ ਕਾਫੀ ਨਾਮ ਨੇ ਜੋ ਆਏ ਹੋਏ ਨੇ। ਹੋਰ ਵੀ ਜਿਹੜੀ ਸੰਗਤ ਅੰਮ੍ਰਿਤ ਛਕਣਾ ਚਾਹੁੰਦੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਆਪਣੇ ਨਾਮ ਦਰਜ ਕਰਾਉਣ। ਹੁਣ ਬਾਬਾ ਜੀ ਨੇ, ਬਾਬਾ ਅਵਤਾਰ ਸਿੰਘ ਜੀ ਗੀਗੇ ਮਾਜਰੇ ਵਾਲੇ, ਜਿਹੜਾ ਉਹਨਾਂ ਦੀ ਰਹਿਮਤ ਦੇ ਸਦਕਾ ਉਹਨਾਂ ਨੇ ਹੀ ਇਹ ਜੋ ਕਾਰਜ ਆਰੰਭ ਕਰਾਏ ਸੀ, ਉਹਨਾਂ ਨੇ ਹਾਜ਼ਰੀ ਭਰਨੀ ਹੈ, ਸੰਪੂਰਨਤਾਈ ਉਹਨਾਂ ਨੇ ਕਰਨੀ ਹੈ। ਉਹਨਾਂ ਦਾ ਸਮਾਂ ਹੈ, ਉਹ ਹਾਜ਼ਰੀ ਭਰਨਗੇ। ਸਾਰੀਆਂ ਸੰਗਤਾਂ ਜਿਹੜੀਆਂ ਬਾਹਰ ਨੇ, ਪੰਡਾਲ ਦੇ ਵਿੱਚ ਕਿਰਪਾਲਤਾ ਕਰਨ। ਥੋੜਾ ਸਮਾਂ ਹੈ, ਉਹ ਤੋਂ ਬਾਅਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਮੰਦਰਾਂ ਨੂੰ ਜਾਣਗੇ, ਫਿਰ ਸਾਰੀਆਂ ਸੰਗਤਾਂ ਨੇ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।